ਪੰਜਾਬ ਦੇ ਵਿੱਚ ਇੱਕ ਹੋਰ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਨੇ ਹਰ ਇੱਕ ਦਾ ਹਿਰਦਾ ਵਲੂੰਧਰ ਦਿੱਤਾ ਹੈ। ਇਸ ਮੁਨਾਫਾਖੋਰ ਸਿਸਟਮ ਦੇ ਵਿੱਚ ਸਾਡਾ ਸਮਾਜ ਲਗਾਤਾਰ ਥੱਲੇ ਡਿੱਗਦਾ ਜਾ ਰਿਹਾ ਤੇ ਗਿਰਦਾ ਜਾ ਰਿਹਾ ਹੈ। ਤੇ ਹੁਣ ਇਹ ਘਟਨਾ ਬਠਿੰਡਾ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਔਰਤ ਦੇ ਆਸ਼ਕ ਨੇ ਉਸ ਔਰਤ ਦਾ ਸਤਾਰਾਂ ਸਾਲ ਦਾ ਗੱਭਰੂ ਪੁੱਤ ਆਪਣੇ ਇੱਕ ਦੋਸਤ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ ਹੈ। ਪੂਰੀ ਘਟਨਾ ਦੀ ਕਹਾਣੀ ਤੁਹਾਨੂੰ ਦੱਸਦੇ ਹਾਂ, ਪੂਰੀ ਵਾਰਦਾਤ ਦੱਸਦੇ ਹਾਂ, ਔਰ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਲਾਜ਼ਮੀ ਹਰ ਬੰਦਾ ਸੋਚਣ ਸਮਝਣ ਲਈ ਮਜਬੂਰ ਹੁੰਦਾ ਹੈ। ਤੇ ਸੁਣ ਕੇ ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ ਕਿ ਯਾਰ ਇਹ ਹੋ ਕੀ ਰਿਹਾ। ਇੱਕ ਬੇਨਤੀ, ਜੇਕਰ ਤੁਸੀਂ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ। ਘਟਨਾ ਮਿੱਤਰੋ ਇਹ ਹੈ ਕਿ ਬਠਿੰਡਾ ਦੇ ਵਿੱਚ ਜਿਹੜੀ ਸਰਹੰਦ ਕਨਾਲ ਹੈ ਬੀੜ ਬਹਿਮਣ ਦੇ ਕੋਲ, ਉੱਥੇ ਪੁਲਿਸ ਨੂੰ ਇੱਕ ਸੂਚਨਾ ਦਿੱਤੀ ਗਈ, ਇੱਕ ਨੌਜਵਾਨ ਮੁੰਡਾ ਜਿਹੜਾ ਹੈ ਉਹ ਖਤਾਨਾ ਦੇ ਵਿੱਚ ਉਹਦੀ ਲਾਸ਼ ਪਈ ਹੋਈ ਹੈ। ਜਦੋਂ ਪੁਲਿਸ ਉੱਥੇ ਗਈ, ਉਹਨਾਂ ਨੇ ਉਸ ਡੈੱਡ ਬਾਡੀ ਨੂੰ ਕਬਜ਼ੇ ਦੇ ਵਿੱਚ ਲਿਆ, ਤਾਂ ਫਿਰ ਅੱਗੇ ਕਹਾਣੀ ਖੁੱਲਣ ਲੱਗ ਪਈ। ਇੱਕ ਦਿਨ ਪਹਿਲਾਂ ਤੱਕ ਇਹ ਅੰਨ੍ਹਾ ਕਤਲ ਸੀ, ਪਰ ਫਿਰ ਇਹਦੀਆਂ ਪਰਤਾਂ ਖੁੱਲਣ ਲੱਗੀਆਂ। ਪੁਲਿਸ ਨੇ ਜਦੋਂ ਅੱਗੇ ਛਾਣਬੀਣ ਕਰਨੀ ਸ਼ੁਰੂ ਕੀਤੀ, ਪਤਾ ਲੱਗਿਆ ਕਿ ਇਹ ਫਲਾਣੇ ਪਿੰਡ ਦਾ ਨੌਜਵਾਨ ਹੈ। ਤੇ ਜਦੋਂ ਇਹਦੇ ਪਰਿਵਾਰ ਨੂੰ ਇਤਲਾਹ ਦਿੱਤੀ ਗਈ ਤਾਂ ਉਹ ਪਰਿਵਾਰ ਜਦੋਂ ਆਇਆ ਤਾਂ ਪਤਾ ਲੱਗਿਆ ਕਿ ਬੀਤੇ ਇੱਕ ਦਿਨ ਤੋਂ ਇਹ ਪਰਿਵਾਰ ਜਿਹੜਾ ਉਹ ਥਾਣੇ ਪਹਿਲਾਂ ਹੀ ਆਪਣੇ ਪੁੱਤ ਦੀ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਦਰਜ ਕਰਾ ਚੁੱਕਾ ਹੈ। ਔਰ ਉੱਥੇ ਹੀ ਇੱਕ ਵਿਅਕਤੀ ਸੀ ਜਿਹੜਾ ਪਿਛਲੇ ਇੱਕ ਦਿਨ ਤੋਂ ਉਸ ਗੁੰਮ ਹੋਏ ਨੌਜਵਾਨ ਦੀ ਦੁਖਿਆਰੀ ਮਾਂ ਦੇ ਨਾਲ ਆਪ ਜਾ ਕੇ ਤੇ ਥਾਣੇ ਗੁੰਮਸ਼ੁਦਗੀ ਦੀਆਂ ਰਿਪੋਰਟਾਂ ਲਿਖਾਉਂਦਾ ਫਿਰਦਾ ਸੀ, ਨਾਲ ਹੀ ਉਹ ਲੱਭਦਾ ਫਿਰਦਾ ਸੀ। ਤੇ ਜਦੋਂ ਫਿਰ ਪੁਲਿਸ ਨੇ ਸਾਰੀ ਜਾਂਚ ਗਹਿਰਾਈ ਨਾਲ ਸ਼ੁਰੂ ਕੀਤੀ ਤਾਂ ਜੋ ਪੁਲਿਸ ਨੇ ਦੱਸਿਆ ਉਹ ਬੜਾ ਸਨਸਨੀਖੇਜ਼ ਹੈ। ਹੋਇਆ ਕੀ ਕਿ ਉਹੀ ਬੰਦਾ ਜਿਹੜਾ ਨਾਲੇ ਤਾਂ ਥਾਣੇ ਦਰਖਾਸਤਾਂ ਦੇ ਰਿਹਾ ਸੀ ਗੁੰਮ ਹੋਣ ਦੀਆਂ ਤੇ ਨਾਲੇ ਨਾਲ ਮੁੰਡੇ ਦੀ ਭਾਲ ਕਰਾਉਂਦਾ ਫਿਰਦਾ ਸੀ, ਉਹੀ ਉਸ ਮੁੰਡੇ ਦਾ ਕਾਤਲ ਨਿਕਲਿਆ। ਉਹ ਕੌਣ ਸੀ? ਉਹ ਉਸ ਮੁੰਡੇ ਦੀ ਮਾਂ ਦਾ ਆਸ਼ਿਕ ਸੀ, ਜਿਹੜਾ ਪਿਛਲੇ ਸੱਤ ਅੱਠ ਸਾਲ ਤੋਂ ਉਸ ਮੁੰਡੇ ਦੀ ਮਾਂ ਦੇ ਨਾਲ ਰਹਿ ਰਿਹਾ ਸੀਗਾ। ਔਰ ਇਹ ਜਿਹੜਾ ਮੁੰਡਾ ਸੀ ਸਤਾਰਾਂ ਸਾਲਾਂ ਦਾ, ਜਿਹਦਾ ਨਾਂ ਦੀਪੂ ਦੱਸਿਆ ਜਾ ਰਿਹਾ, ਦੀਪੂ ਸਿੰਘ, ਇਹ ਕੀ ਕਰਦਾ ਸੀ? ਇਹ ਉਹਨੂੰ ਰੋਕਦਾ ਸੀ। ਪੁਲਿਸ ਕਹਿੰਦੀ ਹੈ ਕਿ ਪਿਛਲੇ ਇੱਕ ਸਾਲ ਦੇ ਵਿੱਚ ਕਈ ਵਾਰ ਇਸ ਮੁੰਡੇ ਨੇ ਉਸ ਬੰਦੇ ਨਾਲ ਬਹਿਸ ਕੀਤੀ, ਤੂੰ ਤੂੰ ਮੈਂ ਮੈਂ ਹੋਈ, ਕਿਉਂਕਿ ਸੱਤ ਅੱਠ ਸਾਲ ਪਹਿਲਾਂ ਜਦੋਂ ਉਹ ਔਰਤ ਇਸ ਬੰਦੇ ਦੇ ਸੰਪਰਕ 'ਚ ਆਈ, ਉਦੋਂ ਅਜੇ ਉਹ ਛੋਟਾ ਸੀ, ਪਰ ਜਿਵੇਂ ਜਿਵੇਂ ਉਹ ਗੱਭਰੂ ਹੋਇਆ ਤਾਂ ਉਵੇਂ ਉਵੇਂ ਉਹਨੂੰ ਸਾਰੀ ਸਮਝ ਆਉਣ ਲੱਗ ਪਈ। ਅਸਲ ਦੇ ਵਿੱਚ ਇਹ ਔਰਤ ਦਾ ਪਹਿਲਾਂ ਕਿਤੇ ਹੋਰ ਵਿਆਹ ਹੋਇਆ ਸੀ ਤੇ ਇਹਦੇ ਤਿੰਨ ਬੱਚੇ ਦੱਸੇ ਜਾਂਦੇ ਨੇ, ਇੱਕ ਕੁੜੀ ਤੇ ਦੋ ਮੁੰਡੇ। ਤੇ ਇੱਕ ਵੱਡਾ ਮੁੰਡਾ ਜਿਹੜਾ ਉਹ ਪਹਿਲਾਂ ਵਾਲੀ ਥਾਂ ਤੇ ਹੀ ਹੈ, ਪਰ ਇਹ ਔਰਤ ਆਪਣੇ ਛੋਟੇ ਮੁੰਡੇ ਨੂੰ ਲੈ ਕੇ ਤੇ ਦੂਜੀ ਥਾਂ ਇਸ ਵਿਅਕਤੀ ਦੇ ਸੰਪਰਕ 'ਚ ਆ ਗਈ ਤੇ ਫਿਰ ਉਹਦੇ ਨਾਲ ਵਿਚਰਨ ਲੱਗ ਪਈ। ਤਾਂ ਫਿਰ ਇਹ ਜਿਹੜਾ ਵਿਅਕਤੀ ਹੈ ਜਿਹਦਾ ਨਾਂ ਗੁਰਦੀਪ ਸਿੰਘ ਦੱਸਿਆ ਜਾ ਰਿਹਾ, ਇਹਨੇ ਕੀ ਕੀਤਾ? ਇਹਨੂੰ ਇੰਜ ਲੱਗਾ ਕਿ ਇਹ ਮੁੰਡਾ ਤਾਂ ਰੋੜਾ ਬਣੇਗਾ, ਤਾਂ ਇਹਨੇ ਉਸ ਨੂੰ ਰਸਤੇ 'ਚੋਂ ਹਟਾਉਣ ਦੇ ਲਈ ਜਿਹੜੀ ਘਿਨਾਉਣੀ ਤੇ ਘਟੀਆ ਵਾਰਦਾਤ ਕੀਤੀ, ਉਹ ਇਹ ਹੈ ਕਿ ਇਹਨੇ ਆਪਣਾ ਇੱਕ ਦੋਸਤ ਹੈ ਇਹਦਾ ਅਮੀਨ ਸ਼ਰਮਾ, ਉਹਦੇ ਨਾਲ ਰਲ ਕੇ ਸਲਾਹ ਬਣਾਈ ਕਿ ਆਪਾਂ ਇਹਨੂੰ ਮਾਰ ਦਈਏ। ਤਾਂ ਫਿਰ ਉਸ ਮੁੰਡੇ ਨੂੰ ਇਹਨਾਂ ਨੇ ਕੋਈ ਮੋਟਰਸਾਈਕਲ ਦਵਾਉਣ ਦਾ ਲਾਲਚ ਦੇ ਕੇ ਤੇ ਮੋਟਰਸਾਈਕਲ ਦੇ ਉੱਪਰ ਉਹਨੂੰ ਘਰੋਂ ਲੈ ਗਏ ਤੇ ਫਿਰ ਉੱਥੇ ਇੱਕ ਨਹਿਰ ਦੇ ਪੁਲ ਤੇ ਬੀੜ ਬਹਿਮਣ ਵਾਲਾ ਉਹ ਵੱਜਦਾ ਜਗ੍ਹਾ, ਉੱਥੇ ਜਾ ਕੇ ਤੇ ਉਸ ਦੀਪੂ ਸਿੰਘ ਨੂੰ ਇਹਨਾਂ ਨੇ ਮੋਟਰਸਾਈਕਲ ਤੋਂ ਡੇਗ ਲਿਆ ਤੇ ਫਿਰ ਉਹਦਾ ਗਲਾ ਘੁੱਟਣਾ ਸ਼ੁਰੂ ਕਰ ਦਿੱਤਾ ਤੇ ਫਿਰ ਇੱਕ ਕੱਪੜੇ ਦੇ ਨਾਲ ਉਹਦਾ ਗਲਾ ਘੁੱਟ ਕੇ ਉਹਨੂੰ ਦਰਦਨਾਕ ਮੌਤ ਦੇ ਦਿੱਤੀ। ਹੁਣ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਖਤਾਨਾਂ ਦੇ ਵਿੱਚ ਸੁੱਟਤਾ ਤੇ ਫਿਰ ਵਾਪਸ ਚਲੇ ਗਏ। ਉਹਦਾ ਮੋਟਰਸਾਈਕਲ ਵੀ ਇਹਨਾਂ ਨੇ ਕਿਤੇ ਬਿਲੇ ਲਾ ਦਿੱਤਾ ਤੇ ਜਾ ਕੇ ਤੇ ਫਿਰ ਪਿੰਡ 'ਚ ਜਦੋਂ ਚਰਚਾ ਹੋਈ ਕਿ ਮੁੰਡਾ ਲੱਭਦਾ ਨੀਗਾ, ਮਾਂ ਨੇ ਰੌਲਾ ਪਾਇਆ, ਤਾਂ ਫਿਰ ਆਪ ਹੀ ਇਹ ਜਿਹੜਾ ਗੁਰਦੀਪ ਸਿੰਘ ਹੈ ਜਿਹਨੂੰ ਪੁਲਿਸ ਨੇ ਹੁਣ ਫੜ ਲਿਆ, ਇਹ ਆਪ ਹੀ ਥਾਣੇ ਰਿਪੋਰਟਾਂ ਦਰਜ ਕਰਾਉਂਦਾ ਫਿਰਿਆ, ਨਾਲ ਲੱਭਦਾ ਫਿਰਿਆ। ਤੁਸੀਂ ਦੇਖੋ ਯਾਰ ਕਿਸ ਹੱਦ ਤੱਕ ਸ਼ਾਤਰ ਬੰਦੇ ਜਾਂਦੇ ਨੇ। ਔਰ ਇੱਕ ਮਾਮਲਾ ਪੁਲਿਸ ਨੇ ਹੋਰ ਦੱਸਿਆ। ਪੁਲਿਸ ਕਹਿੰਦੀ ਹੈ ਕਿ ਇਹ ਵਿਅਕਤੀ ਇੰਨਾ ਸ਼ਾਤਰ ਹੈ ਕਿ ਇਹਨੇ ਪਹਿਲਾਂ ਵੀ ਆਪਣੇ ਇੱਕ ਰਿਸ਼ਤੇਦਾਰ ਦੀ ਕੁਝ ਜ਼ਮੀਨ ਚਾਰ ਜਾਲੀ ਬੰਦੇ ਖੜੇ ਕਰਕੇ ਵੇਚ ਦਿੱਤੀ ਸੀ ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਹੁਣ ਅਦਾਲਤ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਇਹਦੇ ਉੱਪਰ, ਤਾਂ ਇਹ ਉਹਨਾਂ ਨੂੰ ਫਸਾਉਣਾ ਚਾਹੁੰਦਾ ਸੀ ਤੇ ਇਹਨਾਂ ਦਾ ਇਹ ਇਰਾਦਾ ਸੀ ਕਿ ਨਾਲੇ ਤਾਂ ਮੁੰਡਾ ਰਸਤੇ ਚੋਂ ਹਟਾ ਹਟ ਜਾਊਗਾ ਤੇ ਨਾਲੇ ਇਹਦਾ ਜਿਹੜਾ ਕਤਲ ਹੈ, ਜਦੋਂ ਉਹ ਮੁੰਡਾ ਲੱਭਾ ਨਾ ਤੇ ਅਸੀਂ ਇੰਜ ਬਣਾ ਦਾਂਗੇ ਬਈ ਉਹ ਉਹਨਾਂ ਨੇ ਅਗਵਾ ਕਰ ਲਿਆ ਜਿਨ੍ਹਾਂ ਦਾ ਸਾਡੇ ਨਾਲ ਜ਼ਮੀਨ ਦਾ ਝਗੜਾ ਚੱਲਦਾ ਹੈ। ਦੇਖੋ ਕਿਸ ਹੱਦ ਤੱਕ ਸ਼ੈਤਾਨ ਦਿਮਾਗ ਜਾਂਦੇ ਨੇ। ਪਰ ਉਸ ਤੋਂ ਪਹਿਲਾਂ ਹੀ ਇਹ ਦਬੋਚੇ ਗਏ। ਹੁਣ ਉਹ ਦੋਨੇ, ਪੁਲਿਸ ਕਹਿੰਦੀ ਹੈ ਕਿ ਗੁਰਦੀਪ ਸਿੰਘ ਤੇ ਅਮੀਨ ਸ਼ਰਮਾ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾ ਜਾ ਚੁੱਕਿਆ ਹੈ। ਪਰ ਇਸ ਘਟਨਾ ਦੇ ਵਿੱਚੋਂ ਇੱਕ ਬਹੁਤ ਵੱਡਾ ਸਵਾਲ ਨਿਕਲਦਾ ਹੈ ਕਿ ਸਾਡਾ ਸਮਾਜ ਕਿਸ ਹੱਦ ਤੱਕ ਨਿੱਘਰ ਚੁੱਕਿਆ। ਤੇ ਦੂਜੀ ਗੱਲ ਤੁਸੀਂ ਦੇਖੋ, ਸਾਡੇ ਸਮਾਜ ਦੇ ਇਹ ਜਿਹੜੇ ਬਿਲਕੁਲ ਥੋੜੀ ਜਿਹੀ ਬੁੱਧੀ ਵਾਲੇ, ਘੱਟ ਅਕਲ ਵਾਲੇ ਲੋਕ ਨੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਹੁਣ ਪੁਲਿਸ ਤੇ ਸਿਸਟਮ ਕੋਲ ਕਿਸ ਪੱਧਰ ਦੀ ਟੈਕਨੋਲੋਜੀ ਹੈ। ਉਹਨਾਂ ਬੁੱਧੂਆਂ ਨੂੰ ਐ ਲੱਗਦਾ ਕਿ ਸ਼ਾਇਦ ਜਿਵੇਂ ਅਸੀਂ ਆਮ ਲੋਕਾਂ ਨੂੰ ਮਾੜਾ ਮੋਟਾ ਮੂਰਖ ਮਰਖ ਬਣਾ ਜਾਂਦੇ ਆ, ਐਦਾਂ ਹੀ ਅਸੀਂ ਸਿਸਟਮ ਨੂੰ ਵੀ ਬਣਾ ਦਿਆਂਗੇ। ਪਰ ਰਾਜ ਪ੍ਰਬੰਧ ਹੁਣ ਬਹੁਤ ਅੱਗੇ ਜਾ ਚੁੱਕਿਆ, ਟੈਕਨੋਲੋਜੀ ਬਹੁਤ ਵੱਧ ਚੁੱਕੀ ਹੈ, ਪੁਲਿਸ ਦੇ ਕੋਲ ਬੜੇ ਸਾਧਨ ਨੇ ਹਰ ਇੱਕ ਘਟਨਾ ਦੀ ਤਹਿ ਤੱਕ ਜਾਣ ਵਾਲੇ। ਤੇ ਇਸੇ ਤਰ੍ਹਾਂ ਇਹ ਜਿਹੜੇ ਇਹੋ ਜਿਹੇ ਬੁੱਧੂ ਜਿਹੇ ਬੰਦੇ ਨੇ, ਜਿਨ੍ਹਾਂ ਦੇ ਬੇਲੀ ਵੀ ਇਹੋ ਜਿਹੇ ਬੁੱਧੂ ਜਿਹੇ ਹੁੰਦੇ ਨੇ, ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਕੱਖ ਨਹੀਂ ਪਤਾ, ਤੇ ਇੱਕ ਦੂਜੇ ਨੂੰ ਰਾਇਆਂ ਦੇ ਕੇ ਤੇ ਉਹ ਆਪਦੇ ਆਪ ਨੂੰ ਚਾਣਕੀਆ ਸਮਝਣ ਲੱਗ ਪੈਂਦੇ ਨੇ। ਜਿਵੇਂ ਇਹ ਦੋ ਬੰਦੇ, ਇਹਨਾਂ ਨੇ ਰਾਏ ਬਣਾਈ ਹੋਣੀ ਹੈ, ਇਹਨੂੰ ਲੱਗਦਾ ਹੋਣਾ ਵੀ ਆਹ ਜਿਹੜਾ ਮੇਰਾ ਦੋਸਤ ਹੈ ਨਾ, ਉਹਨੂੰ ਤਾਂ ਰਾਏ ਹੀ ਬੜੀ ਸੁੱਝਦੀ ਹੈ, ਤੇ ਇਹਨੂੰ ਐਂ ਵੀ ਲੱਗਦਾ ਹੋਣਾ ਵੀ ਮੈਂ ਬੜਾ ਤੇਜ਼ ਆ। ਪਰ ਇਹਨਾਂ ਦੀ ਇਹ ਗਲਤ ਫਹਿਮੀ ਇਹਨਾਂ ਨੂੰ ਮਰਾ ਗਈ। ਰੋਜ਼ਾਨਾ ਜਦੋਂ ਅਸੀਂ ਕਤਲਾਂ ਦੀਆਂ ਖਬਰਾਂ ਸੁਣਦੇ ਹਾਂ, ਜਿਵੇਂ ਕਿ ਅੱਜ ਇੱਕ ਹੋਰ ਘਟਨਾ ਜਿਹੜੀ ਆਈ ਹੈ ਸਾਹਮਣੇ, ਜਿੱਥੇ ਇੱਕ ਪਿਓ ਨੇ ਆਪਣੇ ਛੇ ਸਾਲਾਂ ਦੇ ਪੁੱਤਰ ਨੂੰ ਮਾਰਿਆ, ਉਹ ਵੀ ਇਸੇ ਤਰ੍ਹਾਂ ਹੀ ਹੈ। ਉਹ ਪਿਓ ਨੂੰ ਇੰਜ ਲੱਗਾ, ਮਤਿਆ ਪਿਓ ਸੀ ਉਹ, ਬਈ ਮੇਰਾ ਕਿਹੜਾ ਪਤਾ ਲੱਗਣਾ ਹੈ। ਪਰ ਐਡੇ ਬੁੱਧੂ ਨੇ ਵੀ ਸਕੀਮਾਂ ਵੀ ਫੋਨਾਂ ਤੇ ਬਣਾ ਲੈਂਦੇ ਨੇ, ਵੱਧ ਤੋਂ ਵੱਧ WhatsApp ਤੇ ਮੈਸੇਜ ਕਰਕੇ, ਕਿਉਂਕਿ ਅਜੇ ਵੀ ਬਹੁਤਿਆਂ ਨੂੰ ਐਂ ਲੱਗਾ ਵੀ WhatsApp ਦੇ ਉੱਪਰ ਤਾਂ ਗੱਲ ਪੁਲਿਸ ਨੂੰ ਪਤਾ ਨਹੀਂ ਲੱਗਦੀ। ਐਡੇ ਬੇਵਕੂਫ ਤੇ ਘੱਟ ਅਕਲ ਵਾਲੇ ਬੰਦੇ। ਮੈਂ ਇਹ ਨਹੀਂ ਕਹਿੰਦਾ ਕਿ ਇਹ ਘਟਨਾ ਕਰਨੀ ਚਲਾਕੀ ਨਾਲ ਚਾਹੀਦੀ ਹੈ। ਮੈਨੂੰ ਤਾਂ ਲੱਗਦਾ ਕਿ ਸਮਾਜ ਬੇਹੱਦ ਨਿੱਘਰਦਾ ਜਾ ਰਿਹਾ, ਇਨਸਾਨੀਅਤ ਖਤਮ ਹੋ ਰਹੀ ਹੈ, ਜਜ਼ਬਾਤ ਤੇ ਭਾਵਨਾਵਾਂ ਖਤਮ ਹੋ ਰਹੀਆਂ ਨੇ, ਔਰ ਉਹਦੇ ਵਿੱਚੋਂ ਹੀ ਇਹ ਗੈਰ ਇਨਸਾਨੀਅਤਵਾਦੀ ਕਰਤੂਤਾਂ ਨਿਕਲਦੀਆਂ ਨੇ। ਕਿਸੇ ਦੇ ਕਿਸੇ ਨਾਲ ਸੰਬੰਧ ਬਣ ਜਾਣੇ, ਇਹ ਆਦਿ ਕਾਲ ਤੋਂ ਹੈ, ਪਰ ਐਦਾਂ ਕਿਸੇ ਕੀਮਤੀ ਜਾਨ ਨੂੰ ਆਪਦੇ ਮਜ਼ੇ ਜਾਂ ਆਪਦੇ ਸਵਾਦ ਲਈ ਖਤਮ ਕਰਨਾ, ਆਪਦੇ ਲਾਲਚ ਲਈ, ਆਪਦੇ ਸਵਾਰਥ ਲਈ, ਇਹ ਬੇਹੱਦ ਜਾਨਵਰਾਂ ਨਾਲੋਂ ਵੀ ਬੱਤਰ ਸੋਚ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼, ਬਹੁਤ ਮਿਹਰਬਾਨੀ, ਸ਼ੁਕਰੀਆ।